Punjab ਦੇ ਦਰਜਨ ਤੋਂ ਉੱਤੇ ਪਿੰਡ ਨੇ ਜਿਨ੍ਹਾਂ ਦਾ ਪਾਣੀ ਪੀਣ ਲਾਇਕ ਵੀ ਨਹੀਂ ਰਿਹਾ। ਹਾਂਜੀ, Annual Ground Water Quality Report 2024 ਦੇ ਅਨੁਸਾਰ Punjab ਦੇ ਗਰਾਊਂਡ ਵਾਟਰ ਵਿੱਚ ਆਰਸੈਨਿਕ, ਲੈਡ, ਨਾਈਟ੍ਰੇਟ, ਕੈਡਮੀਅਮ ਅਤੇ ਕ੍ਰੋਮੀਅਮ ਵਰਗੇ ਪੋਲਿਊਟੈਂਟ ਪਾਏ ਜਾਂਦੇ ਨੇ, ਜਿਸ ਕਰਕੇ ਇਹ ਪਾਣੀ ਪੀਣ ਲਾਇਕ ਨਹੀਂ ਰਿਹਾ। ਇਸ ਪਾਣੀ ਨੂੰ ਪੀਣ ਨਾਲ ਕੈਂਸਰ, ਦਿਲ, ਦਿਮਾਗ ਅਤੇ ਸਕਿਨ ਦੀਆਂ ਬਿਮਾਰੀਆਂ ਹੋਣ ਦਾ ਖਤਰਾ ਵੱਧ ਜਾਂਦਾ ਹੈ ਜੀ। ਹੈਰਾਨੀ ਵਾਲੀ ਗੱਲ ਤਾਂ ਇਹ ਹੈ ਕਿ Punjab ਦਾ ਧਰਤੀ ਹੇਠਲਾ ਪਾਣੀ ਲਗਭਗ 25% ਹੁਣ ਖੇਤੀ ਦੇ ਲਾਇਕ ਵੀ ਨਹੀਂ ਰਿਹਾ। Punjab ਦੇ 23 ਜ਼ਿਲ੍ਹਿਆਂ ਵਿੱਚੋਂ 20 ਜ਼ਿਲ੍ਹੇ ਇੱਦਾਂ ਦੇ ਹੋ ਚੁੱਕੇ ਨੇ ਜਿਨ੍ਹਾਂ ਵਿੱਚ ਯੂਰੇਨੀਅਮ ਦੀ ਮਾਤਰਾ ਖਤਰੇ ਦੇ ਨਿਸ਼ਾਨ ਨੂੰ ਟੱਪ ਚੁੱਕੀ ਹੈ ਜੀ। ਰਿਪੋਰਟ ਦੇ ਅਨੁਸਾਰ ਗਰਾਊਂਡ ਵਾਟਰ ਦਾ ਜ਼ਿਆਦਾ ਧਰਤੀ ਵਿੱਚੋਂ ਕੱਢਣਾ, ਖਾਦਾਂ ਅਤੇ ਦਵਾਈਆਂ ਦੀ ਜ਼ਿਆਦਾ ਵਰਤੋਂ ਕਰਨਾ ਅਤੇ ਝੋਨੇ ਦੀ ਖੇਤੀ ਦੇ ਲਈ ਧਰਤੀ ਵਿੱਚੋਂ ਜ਼ਿਆਦਾ ਪਾਣੀ ਦੇ ਕੱਢਣ ਕਰਕੇ ਹੀ Punjab ਦੇ ਇਹ ਹਾਲਾਤ ਬਣੇ ਨੇ। ਕਿੱਧਰ ਨੂੰ ਜਾ ਰਿਹਾ ਹੈ ਮੇਰਾ Punjab? ਪੰਜ ਦਰਿਆਵਾਂ ਦੀ ਧਰਤੀ ਜਿੱਥੇ ਅੱਜ ਪਾਣੀ ਦੇ ਖਤਰੇ ਦੀ ਗੱਲ ਆ ਗਈ ਹੈ। ਤੁਹਾਨੂੰ ਕੀ ਲੱਗਦਾ ਹੈ, ਇਸ ਨੂੰ ਕਿਵੇਂ ਠੀਕ ਕੀਤਾ ਜਾ ਸਕਦਾ ਹੈ? ਕੀ ਕਰਨ ਦੀ ਲੋੜ ਹੈ? ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।